ਮੇਰੇ ਨਾਲ ਫਿਰ ਇੱਕ ਉਹ ਵੀਰ ਜੁੜ ਚੁੱਕਿਆ ਜਿਨ੍ਹਾਂ ਦਾ ਕਾਫੀ ਨੁਕਸਾਨ ਹੋਇਆ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਸ਼ੁਭ ਨਾਂ ਕੀ ਵੀਰ ਜੀ?
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ, ਜਿਹੜੀ ਜਗ੍ਹਾ ਤੇ ਆਪਾਂ ਖਲੋਤੇ ਆ, ਇੱਥੇ ਪਾਣੀ ਕਿੰਨਾ ਕਿੰਨਾ ਕੁ ਆਇਆ ਸੀ ਤੇ ਆਪਾਂ ਕਿਹੜੀ ਜਗ੍ਹਾ ਤੇ ਖਲੋਤੇ ਆ?
ਅਸੀਂ ਜੀ ਆਦੇ ਘਰ ਦੇ ਸਾਹਮਣੇ ਖੜੇ ਹਾਂ।
ਹਾਂਜੀ, ਢਾਣੀ ਦਾ ਨਾਂ ਕੀ ਹੈ?
ਮੋਹਣਾ ਰਾਮ ਜੀ।
ਢਾਣੀ ਮੋਹਣਾ ਰਾਮ। ਢਾਣੀ ਮੋਹਣਾ ਰਾਮ ਖਲੋਤੇ ਆ ਤੇ ਆਪਾਂ ਇੱਥੇ ਪਾਣੀ ਕਿੰਨਾ ਕਿੰਨਾ ਕੁ ਸੀ?
ਪਾਣੀ ਜੀ, ਜਿੱਥੇ ਅਸੀਂ ਖੜੇ ਹਾਂ ਤੇ ਸਾਡੇ ਪਸ਼ੂ ਸੀ, ਗਾਂ ਸੀ।
ਜੀ।
ਇੱਥੇ ਤਕਰੀਬਨ ਤਿੰਨ ਚਾਰ ਫੁੱਟ ਪਾਣੀ ਸੀਗਾ।
ਇਸ ਜਗ੍ਹਾ ਤੇ?
ਹਾਂਜੀ।
ਜੀ।
ਤੇ ਉਸ ਤੋਂ ਬੈਕ ਸਾਈਡ ਤੇ ਦਸ ਗਿਆਰਾਂ ਫੁੱਟ ਸੀ, ਜਿਹਦੇ ਵਿੱਚ ਸਾਡੀ ਗਾਂ ਰੁੜ ਗਈ।
ਗਾਂ ਰੁੜ ਗਈ।
ਹਾਂਜੀ।
ਹੋਰ ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਨੁਕਸਾਨ ਜੀ ਆਹ ਦੇਖ ਲਓ, ਇੱਕ ਸਾਡਾ ਕਮਰਾ ਸੀਗਾ ਪਸ਼ੂਆਂ ਵਾਲਾ।
ਜੀ ਆ ਕੰਧਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ, ਕੰਧ ਕੰਧਾਂ ਵੀ ਫਟੀਆਂ ਹੋਈਆਂ ਇੱਥੇ।
ਹਾਂਜੀ।
ਇੰਨਾ ਪਾਣੀ ਆ ਗਿਆ ਤੇ ਦਾਣਿਆਂ ਵਾਲਾ ਡਰਮ ਵੀ ਛੱਤ ਦੇ ਉੱਪਰ ਰੱਖਿਆ ਹੋਇਆ।
ਹਾਂਜੀ ਹਾਂਜੀ।
ਤੇ ਰਾਹਤ ਫੰਡ ਇੱਥੋਂ ਤੱਕ ਕਿੰਨਾ ਕੁ ਪਹੁੰਚਿਆ ਤੁਹਾਡੇ ਤੱਕ?
ਇੱਥੋਂ ਜੀ ਸਾਨੂੰ ਉੱਪਰਲੀ ਸੇਵਾ ਆ ਰਹੀ ਹੈ ਜਿਹੜੀ ਆਮ ਲੋਕਾਂ ਦੀ।
ਜੀ ਜੀ।
ਬਾਕੀ ਸਾਨੂੰ ਸਰਕਾਰ ਵੱਲੋਂ ਕੁਝ ਨਹੀਂ ਮਿਲਿਆ।
ਕੋਈ ਮੈਡੀਸਨ ਵਗੈਰਾ ਮਿਲੀ ਹੈ ਸਰਕਾਰ ਵੱਲੋਂ?
ਨਹੀਂ, ਮੈਡੀਸਨ ਨਹੀਂ ਮਿਲੀ ਜੀ।
ਬਦਬੂ ਬੜੀ ਆ ਰਹੀ ਇੱਥੇ ਪਾਣੀ ਦੇ ਵਿੱਚੋਂ।
ਹਾਂਜੀ।
ਕਿ ਕਿੰਨੇ ਦਿਨਾਂ ਤੋਂ ਇੱਥੇ ਪਾਣੀ ਜਿਹੜਾ ਖਲੋਤਾ ਹੋਇਆ ਹੈ?
ਇਹ ਤਕਰੀਬਨ ਹੁਣ ਮਹੀਨਾ ਹੋਣ ਵਾਲੇ, ਚੌਵੀ ਪੱਚੀ ਤੋਂ ਪਿੱਛੇ ਤੋਂ ਚ ਆਇਆ ਸੀ ਪਾਣੀ।
ਫਸਲਾਂ ਅਗਾਂਹ ਕਣਕ ਬੀਜੀ ਜੇ ਕਿ ਕੋਈ ਨਹੀਂ?
ਕਣਕ ਤਾਂ ਜੀ ਜਿਵੇਂ ਜ਼ਮੀਨ ਦਾ ਲੈਵਲ ਹੈ, ਪਾਣੀ ਸੁੱਕੂਗਾ ਫੇਰ ਹੀ ਬੀਜੂਗੀ।
ਨਹੀਂ ਬੀਜੀਂਦੀ।
ਹਾਂਜੀ।
ਵੀਰ ਦਾ ਕਹਿਣਾ ਕਿ ਕਾਫੀ ਪਾਣੀ ਹੱਲੇ ਵੀ ਖਲੋਤਾ ਇੱਥੇ, ਮੈਂ ਵੀ ਖਲੋਤਾ ਤੇ ਜਿਹੜੀ ਹਵਾੜ ਚੜ ਰਹੀ ਆ, ਬਹੁਤ ਖੜੋਣਾ ਮੁਸ਼ਕਲ ਹੋਇਆ ਪਿਆ। ਇੰਨਾ ਇੱਥੇ ਪ੍ਰਦੂਸ਼ਣ ਹੋ ਗਿਆ ਗੰਦੇ ਪਾਣੀ ਦਾ, ਜਿਸ ਦੇ ਕਾਰਨ ਬਿਮਾਰੀਆਂ ਫੈਲਣ ਦਾ ਵੀ ਡਰ ਹੈ ਇੱਥੇ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਮਰਾ ਦਿਖਾਵੇ, ਕਮਰਾ ਵੀ ਡਿੱਗਿਆ ਹੋਇਆ ਪਿੱਛੇ। ਇਹ ਜਾਨਵਰਾਂ ਵਾਲਾ ਕਮਰਾ ਸੀ, ਕਾਹਦੇ ਵਾਲਾ ਸੀ?
ਨਹੀਂ ਜੀ, ਇਹ ਪਸ਼ੂਆਂ ਵਾਲਾ ਸੀ।
ਆ ਪਸ਼ੂਆਂ ਵਾਲਾ।
ਹਾਂਜੀ।
ਕੈਮਰਾਮੈਨ ਨੂੰ ਕਹੂੰਗਾ ਕੈਮਰਾ ਅ, ਦਿਖਾਵੇ ਕਿ ਅ, ਕੈਮਰੇ ਦੇ ਵਿੱਚ, ਕਿਉਂਕਿ ਕਮਰਾ ਵੀ ਇੱਕ ਡਿੱਗਿਆ ਹੋਇਆ, ਮਕਾਨ ਦੇ ਉੱਪਰ ਡਰਮ ਵੀ ਦਾਣੇ ਵਾਲਾ ਰੱਖਿਆ ਹੋਇਆ। ਕਾਫੀ ਲੰਮੇ ਸਮੇਂ ਤੋਂ ਇੱਕ ਪਾਣੀ ਜਿਹੜਾ ਮਾਰ ਦੇ ਹੇਠ ਆਉਂਦਾ ਇਹ ਏਰੀਆ। ਦੋ ਹਜ਼ਾਰ ਤੇਈ ਦੇ ਵਿੱਚ ਵੀ ਪਾਣੀ ਆਇਆ, ਉਦੋਂ ਕਿੰਨਾ ਨੁਕਸਾਨ ਹੋਇਆ?
ਹਾਂਜੀ। ਉਦੋਂ ਤਾਂ ਤਕਰੀਬਨ ਨੁਕਸਾਨ ਘੱਟ ਸੀਗਾ। ਜਿੱਥੇ ਆਪਾਂ ਖੜੇ ਉੱਥੇ ਨਹੀਂ ਪਾਣੀ ਆਇਆ, ਬਾਕੀ ਸਾਡੇ ਉਹ ਰਸੋਈ ਸੀਗੀ, ਉਧਰ ਪਾਣੀ ਸਾਨੂੰ ਡੇਢ ਦੋ ਦੋ ਫੁੱਟ ਰਿਹਾ।
ਜੀ। ਸਰਕਾਰ ਦੇ ਪ੍ਰਬੰਧਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਸਰਕਾਰ ਬਦਲ ਕੇ ਲਿਆਂਦੀ ਸੀ ਲੋਕਾਂ ਨੇ, ਇਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ ਬਹੁਤ ਸਿਸਟਮ ਦੇ ਵਿੱਚ ਚੇਂਜ ਕਰਕੇ ਦਿਖਾਵਾਂਗੇ।
ਹਾਂਜੀ।
ਬਦਲ ਕੇ ਲਿਆਂਦੀ ਸੀ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਇਲੈਕਸ਼ਨ ਆਉਣ ਜਾ ਰਿਹਾ।
ਹਾਂਜੀ। ਹਾਂਜੀ।
ਬਦਲ ਕੇ ਜਿਹੜੀ ਸਰਕਾਰ ਲਿਆਂਦੀ ਸੀ ਉਹ ਬਿਹਤਰ ਸੀ ਜਾਂ ਇਸ ਤੋਂ ਪਹਿਲਾਂ ਵਾਲੀਆਂ ਕਿਹੜੀਆਂ ਸਰਕਾਰਾਂ ਤੁਹਾਨੂੰ ਚੰਗੀਆਂ ਲੱਗਦੀਆਂ ਸੀ, ਜਾਂ ਪਹਿਲਾਂ ਵਾਲੀਆਂ ਚੰਗੀਆਂ ਸੀ ਜਾਂ ਹੁਣ ਵਾਲੀ ਚੰਗੀ ਹੈ?
ਜੇ ਕਰ ਬਾਦਲਾਂ ਵੱਲੇ ਆਈ ਤਾਂ ਕੁਝ ਪਰਸੈਂਟ ਸਹੀ ਸੀਗੀ, ਮਤਲਬ ਸੌ ਵਿੱਚੋਂ ਪੰਜਾਹ ਲਾ ਲਓ।
ਜੀ। ਜੀ।
ਬਾਕੀ ਇਹ ਜਿਹੜੀ ਸਰਕਾਰ ਆਈ ਹੈ, ਅਸੀਂ ਆਦੀ ਪਾਰਟੀ ਵੀ ਬਦਲੀ, ਪਰ ਨਾ ਅਸੀਂ ਕੰਮ ਵਿੱਚੋਂ ਨਾ ਅੰਸਾਂ ਵਿੱਚ।
ਜੀ। ਅੱਛਾ, ਤੁਸੀਂ ਪਾਰਟੀ ਵੀ ਬਦਲੀ?
ਹਾਂਜੀ।
ਵੋਟਾਂ ਫਿਰ ਕਿਹਨੂੰ ਪਾਈਆਂ ਸੀ?
ਅਸੀਂ ਇਹਨੂੰ ਝਾੜੂ ਵਾਲੇ ਨੂੰ, ਐਮ ਐਲ ਸੋਹਣੇ ਸਾਹਿਬ ਨੂੰ।
ਝਾੜੂ ਵਾਲੇ ਨੂੰ ਪਾਈਆਂ ਸੀ। ਅੱਛਾ, ਤੇ ਫਿਰ ਝਾੜੂ ਵਾਲੇ ਕੰਮ ਨਹੀਂ ਆਏ?
ਨਹੀਂ ਜੀ।
ਕੰਮ ਫਿਰ ਹੁਣ ਕੌਣ ਆ ਰਿਹਾ?
ਕੰਮ ਤਾਂ ਜੀ ਹੁਣ ਤਾਂ ਅ, ਸੇਵਾ ਜਿਹੜੀ ਉੱਪਰੋਂ ਖੁੱਲੀ ਆ ਰਹੀ ਉਹ ਹੀ ਆ ਰਹੀ, ਹੋਰ ਸਰਕਾਰ ਵੱਲੋਂ ਸਾਨੂੰ ਕੋਈ ਹਾਂਜੀ, ਕੋਈ ਸਹੂਲਤ ਨਹੀਂ ਆਈ।
ਸਰਕਾਰ ਵੱਲੋਂ ਨਹੀਂ ਆ ਰਹੀ। ਤੇ ਜਿਹੜੇ ਹੁਣ ਇਹਨਾਂ ਲੋਕਾਂ ਦੇ ਖੇਤਾਂ ਦੇ ਵਿੱਚ ਮਿੱਟੀਆਂ ਪੈ ਗਈਆਂ, ਸਰਕਾਰ ਨੇ ਦੋ ਮਹੀਨਿਆਂ ਦਾ ਟਾਈਮ ਦਿੱਤਾ ਮਿੱਟੀਆਂ ਚੱਕਣ ਵਾਸਤੇ, ਕੀ ਤੁਸੀਂ ਮਿੱਟੀਆਂ ਚੱਕ ਲਓਗੇ ਦੋ ਮਹੀਨਿਆਂ ਦੇ ਵਿੱਚ?
ਹਾਂਜੀ। ਹਾਂਜੀ। ਮਿੱਟੀ ਨਹੀਂ ਚੋਣੀ ਜੀ। ਮੈਂ ਆਪ ਦਸ ਕਿੱਲੇ ਇੱਧਰ ਲਈ ਸੀ ਠੇਕੇ, ਉਹਦੇ ਵਿੱਚ ਵੀ ਪਾਣੀ ਤੇ ਨੁਕਸਾਨ ਬਹੁਤ ਹੋ।
ਹਾਏ ਹਾਏ, ਕਿੰਨਾ ਕੁ ਨੁਕਸਾਨ ਤੇਰੀ? ਕਿੰਨੇ ਨੂੰ ਠੇਕੇ ਤੇ ਲਈ ਸੀ?
ਉੱਥੇ ਪੈਂਹਠ ਸੱਤਰ ਹਜ਼ਾਰ ਦੇ ਲਈ ਸੀ।
ਕਿੰਨੇ ਲੱਖ 'ਚ ਲਈ ਸੀ?
ਇਹ ਦਸ ਕਿੱਲੇ ਲਾ ਲਓ ਤੁਸੀਂ, ਸੱਤਰ ਕੁ ਸੱਤ ਕੁ ਲੱਖ ਦੇ ਹਿਸਾਬ ਨਾਲ ਲਈ ਸੀ।
ਸੱਤ ਲੱਖ ਦੇ ਹਿਸਾਬ ਨਾਲ ਸੱਤ ਲੱਖ ਦਾ ਤਾਂ ਤੇਰਾ ਉਹ ਨੁਕਸਾਨ ਹੋਇਆ, ਤੇ ਬਾਕੀ ਫਿਰ ਉੱਤੇ ਫਸਲ ਦੇ ਪੈਸੇ ਵੀ ਲਾਏ ਹੋਣੇ ਆ।
ਹਾਂਜੀ, ਪੈਸੇ ਦੇ ਦਸ ਕੁ ਹਜ਼ਾਰ ਤੁਸੀਂ ਖਰਚਾ ਲਾ ਲਓ ਕਿੱਲੇ ਮਗਰੋਂ ਅੱਠ ਕਨਾਲਾਂ ਪਿੱਛੋਂ।
ਅੱਛਾ, ਹਾਏ ਹਾਏ, ਮੰਨ ਕੇ ਚਲੋ ਅੱਠ ਲੱਖ, ਅੱਠ ਦਸ ਲੱਖ ਦਾ ਨੁਕਸਾਨ ਤੁਹਾਡਾ ਹੋ ਗਿਆ। ਤੇ ਜਿਹੜੇ ਜਿਹਦੇ ਕੋਲੇ ਪਹਿਲੀ ਠੇਕੇ ਤੇ ਲਈ ਸੀ, ਉਹਨੇ ਕੁਛ ਕੰਸੈਸ਼ਨ ਦਿੱਤਾ ਕਿ ਨਹੀਂ?
ਨਹੀਂ, ਕੁਛ ਨਹੀਂ। ਉਹ ਤਾਂ ਕਹਿੰਦਾ ਵੀ ਉੱਪਰੋਂ ਕੋਈ ਚੀਜ਼ ਆਊਗੀ ਤਾਂ ਤੈਨੂੰ ਦਿਆਂਗੇ, ਨਹੀਂ ਤਾਂ ਮੈਂ ਹੁਣ ਕਿੱਥੋਂ ਦਿਆਂ।
ਕਈ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਠੇਕੇ ਤੇ ਪੈਲੀਆਂ ਦਿੱਤੀਆਂ ਹੋਈਆਂ ਸੀ, ਉਹਨਾਂ ਨੇ ਕਹਿਤਾ ਕਿ ਕੋਈ ਗੱਲ ਨਹੀਂ, ਠੇਕਾ ਤਾਂ ਤੁਹਾਡਾ ਵਾਪਸ ਮੋੜ ਦਿਆਂਗੇ। ਕਈਆਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਉਹ ਜਿਹੜੇ ਠੇਕ ਜਿਹੜਾ ਪੈਲੀ ਦਾ ਮਾਲਕ ਏ, ਉਹਨੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਗੱਲਬਾਤ?
ਨਹੀਂ, ਅਜੇ ਤੱਕ ਸਾਡੀ ਗੱਲ ਹੀ ਨਹੀਂ। ਅਜੇ ਪਾਣੀ ਉੱਥੇ ਵੀ ਖੜਾ ਹੀ ਹੈਗਾ, ਉਹ ਸੁੱਕਾ ਹੀ ਨਹੀਂ, ਏਰੀਆ ਨਹੀਂ ਸੁੱਕਾ ਜੀ।
ਅੱਛਾ, ਤੇ ਪਿਛਲੀ ਵਾਰੀ ਜਦੋਂ ਮੁਆਵਜ਼ਾ ਕਿੰਨਾ ਮਿਲਿਆ ਸੀ?
ਪਿਛਲੀ ਵਾਰੀ ਆਪਾਂ ਪੈਲੀ ਲਈ ਨਹੀਂ ਸੀ ਕੁਛ ਨਹੀਂ, ਇਸ ਤਰ੍ਹਾਂ ਹੀ ਲਈ ਸੀ।
ਅੱਛਾ ਅੱਛਾ, ਹੋਰ ਲੋਕਾਂ ਨੂੰ ਮਿਲਿਆ ਸੀ?
ਕਈਆਂ ਨੂੰ ਮਿਲਿਆ ਸੀ, ਕਈਆਂ ਨੂੰ ਨਹੀਂ ਵੀ ਮਿਲਿਆ।
ਕਈਆਂ ਨੂੰ ਨਹੀਂ ਵੀ ਮਿਲਿਆ।
ਹਾਂ।
ਤੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ? ਤੁਸੀਂ ਹੁਣ ਸੱਤ ਅੱਠ ਲੱਖ ਰੁਪਏ ਦੀ ਤਾਂ ਪੈਲੀ ਲਈ ਲਈ ਬੈਠੇ ਹੋ, ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਮੁਆਵਜ਼ਾ ਕਿੰਨਾ ਮਿਲਣਾ ਚਾਹੀਦਾ?
ਸਰਕਾਰ ਤਾਂ ਜੀ ਹੁਣ ਉਹਨਾਂ ਦਾ ਹੀ ਕੀ ਪਤਾ ਪ੍ਰੋਜੈਕਟ ਕੀ ਰੱਖਦੇ ਹੁਣ, ਆਪਣੇ ਤਾਂ ਕਹਿਣ ਤੇ ਕਿਸੇ ਕੀ ਦੇਣਾ।
ਜੀ
ਆਪਾਂ ਤਾਂ ਕਹਿ ਦੇ ਸਾਨੂੰ ਸੱਤਰ ਅੱਸੀ ਐਵਰੇਜ ਕਿੱਲੇ ਦੀ ਪੈਂਦੀ ਉਹਦੇ, ਪਰ ਉਹ ਸਰਕਾਰ ਨਹੀਂ ਦੇਣਾ ਚਾਹੁੰਦੀ।
ਜੀ। ਤੇ ਭਗਵੰਤ ਮਾਨ ਸਾਹਿਬ ਨੇ ਤਾਂ ਪਿੱਛੇ ਜਿਹੇ ਇੱਕ ਵੀਡੀਓ ਆਈ ਸੀ ਉਹਦੀ, ਕਹਿੰਦਾ ਵੀਹ ਵੀਹ ਹਜ਼ਾਰ ਰੁਪਈਆ ਅਸੀਂ ਤਾਂ ਦਿੱਲੀ 'ਚ ਕਿੱਲੇ ਦਾ ਦੇ ਰਹੇ ਹਾਂ, ਪੰਜਾਬ 'ਚ ਵੀ ਅਸੀਂ ਇਸ ਤਰ੍ਹਾਂ ਦਿਆ ਕਰਾਂਗੇ। ਕੀ ਵੀਹ ਵੀਹ ਹਜ਼ਾਰ ਰੁਪਈਆ ਪਿਛਲੀ ਵਾਰੀ ਜਦੋਂ ਲੋਕਾਂ ਨੂੰ ਮਿਲਿਆ ਸੀ, ਮੁਆਵਜ਼ੇ ਮਿਲੇ ਸੀ, ਕਿਸੇ ਨੂੰ ਵੀਹ ਵੀਹ ਹਜ਼ਾਰ ਮਿਲਿਆ ਸੀ?
ਨਹੀਂ ਮਿਲਿਆ, ਵੈ- ਵੈਸੇ ਪੈਂਹਠ ਛਿਆਹਠ ਸੌ ਹੀ ਮਿਲਿਆ, ਪੈਂਹਠ ਸੱਤਰ।
ਪੈਂਹਠ ਛਿਆਹਠ ਸੌ ਮਿਲਿਆ।
ਹਾਂਜੀ।
ਵੀਰ ਦਾ ਕਹਿਣਾ ਕਿ ਪੈਂਹਠ ਛਿਆਹਠ ਸੌ ਹੀ ਮਿਲਿਆ ਸੀ ਜਦੋਂ ਪਿਛਲੀ ਵਾਰੀ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀ। ਇਸ ਵਾਰੀ ਜਿਹੜੀ ਪੈਂਹਠ ਸੱਤਰ ਹਜ਼ਾਰ ਨੂੰ ਵੀਰ ਨੇ ਜਿਹੜੀ ਪੈਲੀ ਖਰੀਦੀ ਸੀ ਦਸ ਬਾਰਾਂ ਕਿੱਲੇ, ਉਹ ਬਿਲਕੁਲ ਨਸ਼ਟ ਹੋ ਗਈ ਹੈ। ਤੇ ਫਿਰ ਵੀ ਵੀਰ ਦਾ ਹੌਸਲਾ ਬੁਲੰਦ ਹੈ ਕਿ ਚਿਹਰੇ ਉੱਤੇ ਮੁਸਕਾਨ ਹੈ ਵੀਰ ਦੇ, ਕਿਉਂਕਿ ਇਹ ਹੌਸਲੇ ਬੁਲੰਦ ਕਰਕੇ ਹੀ ਤਾਂ ਪੰਜਾਬ ਆਪਣੇ ਪੈਰਾਂ ਤੇ ਖੜਿਆ। ਕਈ ਵਾਰੀ ਪੰਜਾਬ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਇਹ ਪੰਜਾਬ ਹੈ, ਇਹ ਫਿਰ ਵੀ ਆਪਣੇ ਪੈਰਾਂ ਸਿਰ ਕਿਤੇ ਨਾ ਕਿਤੇ ਖੜਾ ਹੋ ਜਾਂਦਾ। ਕੈਮਰਾਮੈਨ ਲਖਵਿੰਦਰ ਦੇ ਨਾਲ ਬਲਵਿੰਦਰ ਸਿੰਘ ਰੱਤੇਵਾਲੀਆ।